ਮਤੇ ਮਨੋਚਿੰਤਕ ਕੀ ਕਹਿੰਦੇ ਨੇ ਮਨੋਵਿਗਿਆਨ ਅਗਰ ਮਨੁੱਖ ਦੀ ਕਿਦਰੇ ਮਨੁੱਖ ਦੇ ਮਨ ਤੱਕ ਵੀ ਪਹੁੰਚ ਹੋਵੇ ਦੁਨੀਆ ਦੇ ਵਿੱਚ ਮਿੱਤਰਤਾ ਭੰਗ ਹੋ ਜਾਏਗੀ ਰਿਸ਼ਤੇਦਾਰੀ ਵੀ ਟੁੱਟ ਜਾਏਗਾ ਐਸਾ ਕਿਹੜਾ ਮਨੁੱਖ ਹੈ ਜਿਸ ਦੇ ਅੰਦਰ ਕਿਸੇ ਵਕਤ ਮਾੜੇ ਵਿਚਾਰ ਨਾ ਚੱਲਦੇ ਗਲਤ ਯਾਦਾਂ ਨਾ ਚੱਲਦੀਆਂ ਮਨੁਚਿੰਤਕ ਤੇ ਕਹਿੰਦੇ ਜਿਸ ਨਾਲ ਬਹੁਤ ਪਿਆਰ ਹੈ ਮਿੱਤਰ ਹੈ ਉਹਦੇ ਬਾਰੇ ਵੀ ਕਦੀ ਮਾੜੀ ਸੋਚਣੀ ਚਾਹਸ ਗਲਤ ਵਿਚਾਰ ਪਰ ਆ ਬਾਰੇ ਵੀ ਚੱਲ ਸਕਦੇ ਗਲਤ ਸੋਚਣੀ ਪਤਨੀ ਬਾਰੇ ਵੀ ਚੱਲ ਸਕਦੀ ਹੈ ਪਤੀ ਬਾਰੇ ਵੀ ਚੱਲ ਸਕਦਾ ਬੱਚਿਆਂ ਬਾਰੇ ਵੀ ਚੱਲ ਸਕਦੀ ਸੋਚਣੀ ਦੇ ਤਲ ਤੇ ਮਨੁੱਖ ਆਜ਼ਾਦ ਹੈ ਜਿਸ ਬਾਰੇ ਬੁਰਾ ਸੋਚ ਚਰੇ ਉਹ ਨਹੀਂ ਵੇਖ ਸਕਦਾ ਬੁਰੇ ਵਿਚਾਰ ਇਸ ਦੇ ਅੰਦਰ ਚੱਲ ਰਹੇ ਨੇ ਉਹ ਨਹੀਂ ਦੇਖ ਸਕਦਾ ਦੇਖ ਹੀ ਨਹੀਂ ਸਕ ਕੋਲ ਬੈਠਾ ਹੋਵੇ ਭਾਵੇਂ ਤੂੰ ਮਨ ਦੇ ਤਲਤੇ ਮਨਕ ਬਿਲਕੁਲ ਸੁਤੰਤਰ ਹੈ ਆਜ਼ਾਦ ਹਾਂ ਮਨ ਤੇ ਨਗਾ ਪਰਮਾਤਮਾ ਦੀ ਇਹ ਚਮਕ ਉਹ ਵਿਆਪਕ ਹੈ ਤੇ ਉਹਦਾ ਵੇਖਣਾ ਵੀ ਵਿਆਪਕ ਹੈ ਉਹ ਵਿਆਪਕ ਹੈ ਉਹਦਾ ਸੁਣਨਾ ਵੀ ਵਿਆਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ